ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਧਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜਿਤ ਪਾਰਬ੍ਰਹਮ ਚਿਤ ਆਇਆ, ਸੋ ਘਰ ਦੇਈ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸੰਸਾ ਸਗਲ ਮਟਾਇਆ। ਜਿਤ ਪਾਰਬ੍ਰਹਮ ਚਿਤ ਆਇਆ, ਸੋ ਘਰ ਦੇਈ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸੰਸਾ ਸਗਲ ਮਟਾਇਆ। ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਗੁਰ ਪੂਰੇ ਤੇ ਪਾਈ। ਰਹਾਉ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੈ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਸਿੰਘਾਸਣ ਦੇ ਮਾਲਕ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਗੁਰਤਾ ਗੱਦੀ ਤੇ ਸੁਭਾਇਮਾਨ ਦੀਨ ਦੁਨੀਆ ਦੇ ਵਾਲੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਬਾਰਕ ਗੋਦ ਅੰਦਰ ਸੁਭਾਇਮਾਨ ਅਤੀ ਸਤਿਕਾਰਯੋਗ ਸਮੂਹ ਸਾਧ ਸੰਗਤ, ਆਪ ਧੰਨਤਾ ਦੇ ਯੋਗ ਹੋ। ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਰਹਿਮਤ ਹੋਈ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਦੇ ਮਹਾਂਵਾਕਾਂ ਅਨੁਸਾਰ ਜਿੱਥੇ ਆਪ ਜੀ ਨੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਅੰਦਰ ਹਾਜ਼ਰੀ ਭਰੀ ਹੈ, ਉੱਥੇ ਹਰ ਐਤਵਾਰ ਦੀ ਤਰ੍ਹਾਂ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸ਼ਰਾਮ ਸੁਖਮਨੀ ਸਾਹਿਬ ਦੇ ਜਾਪ ਆਪ ਸਿੱਖ ਸੰਗਤ ਨੇ ਸਰਵਣ ਕੀਤੇ। ਅਰਦਾਸ ਬੇਨਤੀ ਉਪਰੰਤ ਸਤਿਗੁਰਾਂ ਦਾ ਮੁਬਾਰਕ ਮੁੱਖ ਵਾਕ ਆਪ ਜੀ ਨੇ ਸਰਵਣ ਕੀਤਾ। ਅੱਜ ਦੇ ਪਾਵਨ ਮੁਬਾਰਕ ਮੁੱਖ ਵਾਕ ਦੇ ਅੰਦਰ ਸਤਿਗੁਰਾਂ ਨੇ ਜੋ ਉਪਦੇਸ਼, ਜੋ ਸਿਧਾਂਤ ਸਾਨੂੰ ਸਮਝਾਇਆ ਹੈ, ਉਹਦੇ ਅੱਖਰੀ ਅਰਥਾਂ ਦੇ ਨਾਲ ਜੁੜਨ ਵਾਸਤੇ ਜੋ ਆਪ ਜੀ ਨੇ ਸਰਵਣ ਕੀਤਾ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਸੋਰਠ ਰਾਗ ਦੇ ਅੰਦਰ ਬਖਸ਼ਿਸ਼ ਕਰਦੇ। ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਮਹਾਰਾਜ ਅੱਜ ਦਾ ਪਾਵਨ ਮੁਬਾਰਕ ਮੁੱਖ ਵਾਕ ਸਾਨੂੰ ਬਖਸ਼ਿਸ਼ ਕਰਦੇ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਅੰਗ 625 ਔਰ 26 ਦੇ ਉੱਤੇ ਸੁਭਾਇਮਾਨ।
ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇਸ ਦੋ ਪਦਿਆਂ ਦੇ ਮੁਬਾਰਕ ਮੁੱਖ ਵਾਕ ਦੇ ਅੰਦਰ ਜੋ ਉਪਦੇਸ਼, ਸਮੁੱਚਾ ਸਿਧਾਂਤ ਸਮਝਾਇਆ ਹੈ, ਉਹ ਰਹਾਉ ਦੀਆਂ ਪੰਕਤੀਆਂ। ਬਾਕੀ ਜਿੰਨੀਆਂ ਵੀ ਪੰਕਤੀਆਂ ਹੁੰਦੀਆਂ ਸ਼ਬਦ ਦੀਆਂ, ਜਿਸ ਸ਼ਬਦ ਦੇ ਵਿੱਚ ਰਹਾਉ ਦਾ ਬੰਦ ਹੋਵੇ, ਉਸੇ ਦੇ ਦੁਆਲੇ ਘੁੰਮਦੀਆਂ। ਇੰਜ ਕਹਿ ਲਈਏ ਕਿ ਰਹਾਉ ਦਾ ਬੰਦ ਧੁਰਾ ਹੁੰਦਾ ਹੈ, ਕੇਂਦਰ ਬਿੰਦੂ ਹੁੰਦਾ ਹੈ। ਇੰਜ ਕਹਿ ਲਈਏ ਕਿ ਜਿਵੇਂ ਗੁਲਾਬ ਦਾ ਫੁੱਲ ਹੈ ਤੇ ਗੁਲਾਬ ਦੇ ਫੁੱਲ ਦੇ ਵਿੱਚ ਗੁਲਕੰਦ ਹੁੰਦੀ ਹੈ ਤੇ ਉਸ ਗੁਲਕੰਦ ਨੂੰ ਸੰਭਾਲ ਕੇ ਰੱਖਣ ਵਾਲੀਆਂ ਉਸ ਫੁੱਲ ਦੀਆਂ ਪੰਖੜੀਆਂ ਹੁੰਦੀਆਂ, ਪੱਤੀਆਂ ਹੁੰਦੀਆਂ। ਠੀਕ ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਜਿਸ ਸ਼ਬਦ ਦੇ ਅੰਦਰ ਰਹਾਉ ਦਾ ਬੰਦ ਬਖਸ਼ਿਸ਼ ਕੀਤਾ ਹੈ, ਉਹਦੀਆਂ ਬਾਕੀ ਦੀਆਂ ਪੰਕਤੀਆਂ ਸਾਰੀਆਂ ਰਹਾਉ ਦੇ ਬੰਦ ਦੁਆਰਾ ਘੁੰਮਦੀਆਂ, ਉਸੇ ਦੀ ਵਿਆਖਿਆ ਕਰਦੀਆਂ। ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਰਹਾਉ ਦੇ ਬੰਦ ਅੰਦਰ ਸਮਝਾਉਣ ਦਾ ਯਤਨ ਕਰਦੇ ਆ, ਹਰ ਕੇ ਨਾਮ ਕੀ ਵਡਿਆਈ। ਹਰੀ ਪ੍ਰਮਾਤਮਾ ਦੇ ਨਾਮ ਦੀ ਵਡਿਆਈ ਕਿਵੇਂ ਹੈ, ਕਿਵੇਂ ਸਮਝ ਆਏਗੀ? ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਜਦੋਂ ਅਸੀਂ ਅੱਠੇ ਪਹਿਰ ਹੀ ਉਸ ਪਰਮਾਤਮਾ ਦੇ ਗੁਣ ਗਾਵਾਂਗੇ ਨਾ, ਤੇ ਨਾਮ ਦੀ ਵਡਿਆਈ ਸਮਝ ਆ ਜਾਏਗੀ। ਪਰ ਸਤਿਗੁਰੂ, ਅੱਠੇ ਪਹਿਰ ਤੇਰਾ ਨਾਮ ਜਪਣਾ, ਤੇਰੇ ਨਾਮ ਦੀ ਵਡਿਆਈ ਨੂੰ ਸਮਝਣਾ, ਇਹ ਕਿਵੇਂ ਸਮਝ ਆਏਗੀ? ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਗੁਰ ਪੂਰੇ ਤੇ ਪਾਈ। ਸਤਿਗੁਰਾਂ ਨੇ ਇਸ ਗੱਲ ਦਾ ਨਿਰਣਾ ਕੀਤਾ ਹੈ। ਪਾਤਸ਼ਾਹ ਮਹਾਰਾਜ ਕਹਿੰਦੇ ਕਿ ਇਹ ਨਾਮ ਦੀ ਵਡਿਆਈ ਜਿਹੜੀ ਹੈ, ਕਿਵੇਂ ਮਿਲਦੀ ਹੈ? ਅੱਠੇ ਪਹਿਰ ਗੁਣ ਗਾਉਣ ਵਾਲੀ ਅਵਸਥਾ ਕਿਵੇਂ ਮਿਲਦੀ ਹੈ? ਇਹ ਪੂਰਨ ਗੁਰੂ ਤੋਂ। ਤੇ ਪੂਰਨ ਗੁਰੂ ਕਿਹੜਾ ਹੈ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਪੂਰਨ ਗੁਰੂ ਕਿਹੜਾ ਹੈ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਪੂਰਨ ਗੁਰੂ ਕਿਹੜਾ ਹੈ? ਜਿਸ ਦੇ ਬਾਬਤ ਅਸੀਂ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਖਲੋ ਕੇ ਅਰਦਾਸ ਤੋਂ ਬਾਅਦ ਇਹ ਦੋਹਰਾ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਇਹ ਪੂਰਨ ਗੁਰੂ ਹੈ, ਸਮਰੱਥ ਗੁਰੂ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਜਿਹੜਾ ਸਮਰੱਥ ਗੁਰੂ ਹੈ, ਸ਼ਬਦ ਗੁਰੂ ਹੈ, ਸਿਧਾਂਤ ਗੁਰੂ ਹੈ, ਬਾਣੀ ਗੁਰੂ ਹੈ, ਇਸ ਬਾਣੀ ਗੁਰੂ ਤੋਂ, ਸ਼ਬਦ ਗੁਰੂ ਤੋਂ ਇਸ ਗੱਲ ਦੀ ਸੋਝੀ ਮਿਲਦੀ ਹੈ ਕਿ ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਸਾਡੇ ਮਨਾਂ ਦੇ ਅੰਦਰ ਇੱਕ ਸਵਾਲ ਪੈਦਾ ਹੁੰਦਾ ਹੋਵੇਗਾ ਕਿ ਪ੍ਰਮਾਤਮਾ ਦੇ ਅੱਠੇ ਪਹਿਰ ਕਿਵੇਂ ਗੁਣ ਗਾਏ ਜਾ ਸਕਦੇ? ਅਸੀਂ ਤੇ ਗ੍ਰਹਿਸਤੀ ਹਾਂ। ਗ੍ਰਹਿਸਤੀ ਤੌਰ ਦੇ ਉੱਤੇ ਅਸੀਂ ਆਪਣੇ ਕਾਰੋਬਾਰ ਵੀ ਕਰਨੇ ਆ, ਕੰਮ ਵੀ ਕਰਨੇ ਆ, ਤੇ ਕਾਰੋਬਾਰ ਕਰਦਿਆਂ ਹੋਇਆਂ ਦਿਨ ਦੇ ਵਿੱਚ ਤੇ ਕਾਰੋਬਾਰ ਕਰਾਂਗੇ, ਕੰਮ ਕਰਾਂਗੇ, ਤੇ ਜਦੋਂ ਰਾਤ ਪਵੇਗੀ, ਰਾਤ ਨੂੰ ਤੇ ਅਸੀਂ ਥੱਕ ਜਾਣਾ, ਸਾਰੇ ਸੌਂਦੇ ਨੇ, ਅਸੀਂ ਵੀ ਸੌਣਾ ਹੈ। ਫਿਰ ਅੱਠ ਪਹਿਰ ਕਿਵੇਂ ਹੋ ਗਏ? ਚਾਰ ਪਹਿਰ ਤੇ ਸੌਂ ਕੇ ਲੰਘ ਗਏ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਭਲਿਓ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੱਖ ਨੂੰ ਇੱਕ ਸਿਧਾਂਤ ਦਿੱਤਾ ਹੈ, ਮਾਰਗ ਚਲਤ ਹਰੇ ਹਰ ਗਾਈ। ਮਾਰਗ ਦੇ ਉੱਤੇ ਤੁਰਦਿਆਂ ਹੋਇਆਂ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਆਖਿਆ, ਹੱਥਾਂ ਪੈਰਾਂ ਦੇ ਨਾਲ ਦੁਨਿਆਵੀ ਕੰਮ ਕਰਨੇ ਆ, ਪਰ ਆਪਣੀ ਸੁਰਤ ਸ਼ਬਦ ਦੇ ਨਾਲ ਜੋੜ ਕੇ ਰੱਖਣੀ, ਬਾਣੀ ਦੇ ਨਾਲ ਜੋੜ ਕੇ ਰੱਖਣੀ। ਇਹਨੂੰ ਹੋਰ ਸੌਖਾ ਕਰ ਦਈਏ। ਸਾਡੇ ਸਤਿਕਾਰਯੋਗ ਵਿਦਵਾਨਾਂ ਨੇ ਆਖਿਆ ਕਿ ਚਿੱਤ ਜਿਹੜਾ ਹੈ ਉਹ ਨਿਰੰਕਾਰ ਵਿੱਚ ਹੋਵੇ ਤੇ ਹੱਥ ਕਾਰ ਵਿੱਚ ਹੋਣ। ਭਾਵ ਹੱਥਾਂ ਪੈਰਾਂ ਦੇ ਨਾਲ ਅਸੀਂ ਕਾਰੋਬਾਰ ਕਰਨਾ ਹੈ, ਪਰ ਸਾਡੀ ਸੁਰਤ ਹਮੇਸ਼ਾ, ਭਾਵੇਂ ਉਹ ਦੁਕਾਨ ਤੇ ਬੈਠੇ, ਭਾਵੇਂ ਕਿਸੇ ਦੁਨਿਆਵੀ ਅਹੁਦੇ, ਕੁਰਸੀ ਤੇ, ਆਫਿਸ ਦੇ ਵਿੱਚ ਬੈਠੇ, ਦਫ਼ਤਰ ਵਿੱਚ ਬੈਠੇ, ਦੁਨਿਆਵੀ ਨੌਕਰੀ ਕਰਦੇ ਹਾਂ, ਦੁਨਿਆਵੀ ਕਾਰੋਬਾਰ ਕਰਦੇ ਹਾਂ, ਪਰ ਸਾਡੀ ਸੁਰਤ ਸ਼ਬਦ ਦੇ ਨਾਲ, ਬਾਣੀ ਦੇ ਨਾਲ, ਗੁਰੂ ਦੇ ਗਿਆਨ ਨਾਲ, ਪਰਮਾਤਮਾ ਦੇ ਨਾਮ ਨਾਲ, ਉਹਦੀ ਵਡਿਆਈ ਦੇ ਨਾਲ ਜੁੜੀ ਹੋਵੇ। ਹਰ ਇੱਕ ਚੀਜ਼ ਦੇ ਵਿੱਚੋਂ ਸਾਨੂੰ ਰੱਬ ਦਿਸੇ। ਏ ਨੇਤਰੋ ਮੇਰਿਓ, ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਕਿ ਇਹਨਾਂ ਨੇਤਰਾਂ ਦੇ ਨਾਲ ਜਿਹਨੂੰ ਦੇਖੀਏ, ਉਹਦੇ ਵਿੱਚੋਂ ਰੱਬ ਨਜ਼ਰ ਆਏ, ਪਰਮਾਤਮਾ ਨਜ਼ਰ ਆਏ। ਇਹ ਅਵਸਥਾ ਬਣ ਜਾਏ ਕਿ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਤੇ ਇਹੀ ਗੱਲ ਦੀ ਪ੍ਰੋੜਤਾ ਹੈ ਕਿ ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ, ਗੁਰ ਪੂਰੇ ਤੇ ਪਾਈ। ਇਹਦੇ ਵਿੱਚ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਹੈ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਸਾਰਿਆਂ ਦੇ ਵਿੱਚੋਂ ਪ੍ਰਮਾਤਮਾ ਦੀ ਜੋਤ ਨੂੰ ਕਿਵੇਂ ਪ੍ਰਗਟ ਕਰਨਾ ਹੈ, ਕਿਵੇਂ ਦੇਖਣਾ ਹੈ? ਤੇ ਪਾਤਸ਼ਾਹ ਮਹਾਰਾਜ ਕਹਿੰਦੇ, ਗੁਰ ਸਾਖੀ ਜੋਤ ਪ੍ਰਗਟ ਹੋਏ।
ਗੁਰੂ ਦੀ ਸਿੱਖਿਆ ਨਾਲ, ਗੁਰੂ ਦੇ ਗਿਆਨ ਨਾਲ, ਗੁਰੂ ਦੀ ਸੰਗਤ ਕਰਨ ਨਾਲ ਉਹ ਜੋਤ ਤੁਹਾਡੇ ਅੰਦਰੋਂ, ਦੂਸਰੇ ਦੇ ਅੰਦਰੋਂ ਪ੍ਰਗਟ ਹੋ ਜਾਏਗੀ। ਸਾਰਿਆਂ ਦੇ ਅੰਦਰ ਜਗਦੀ ਹੈ, ਤੁਹਾਨੂੰ ਦਿਸ ਪਵੇਗੀ, ਫਿਰ ਤੁਹਾਡਾ ਕਿਸੇ ਨਾਲ ਵੈਰ ਨਹੀਂ ਰਹੇਗਾ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇਸੇ ਵਾਸਤੇ ਤੇ ਕਿਹਾ ਸੀ ਕਿ ਮੇਰੀ ਸਾਰਿਆਂ ਨਾਲੋਂ ਈਰਖਾ ਖਤਮ ਹੋ ਗਈ ਹੈ, ਮੇਰੀ ਹੁਣ ਸਾਰਿਆਂ ਨਾਲ ਬਣ ਆਉਂਦੀ ਹੈ। ਪਰ ਕਦੋਂ ਤੋਂ ਬਣ ਆਉਣ ਲੱਗੀ ਹੈ? ਜਦੋਂ ਤੋਂ ਮੈਂ ਗੁਰੂ ਦੀ ਸੰਗਤ ਕਰਨ ਲੱਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਿਸਰ ਗਈ ਸਭ ਤਾਤ ਪਰਾਈ। ਇਹ ਆਪਣੇ ਉੱਤੇ ਪ੍ਰੈਕਟੀਕਲ ਕਰਕੇ ਵੇਖੀਏ ਕਿ ਕਦੋਂ ਤੋਂ ਅਸੀਂ ਗੁਰੂ ਦੀ ਸੰਗਤ ਕਰ ਰਹੇ ਹਾਂ ਤੇ ਸਾਡੇ ਜੀਵਨ ਦੇ ਵਿੱਚ ਕੀ ਬਦਲਾਅ ਆਇਆ। ਅਸੀਂ ਹੋਰ ਤੇ ਬੜੇ ਬਦਲਾਅ ਲਿਆਉਂਦੇ ਹਾਂ, ਪਰ ਆਪਣੇ ਜੀਵਨ ਦੇ ਅੰਦਰ ਕੀ ਬਦਲਾਅ ਆਇਆ ਹੈ, ਆਪਣੇ ਆਪ ਨੂੰ ਪੁੱਛਣ ਦਾ ਯਤਨ ਕਰੀਏ। ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਇਹ ਪਰਾਈ ਤਾਤ ਵਿਸਰੀ ਹੈ ਕਿ ਨਹੀਂ ਵਿਸਰੀ? ਜਦੋਂ ਤੋਂ ਗੁਰੂ ਦੀ ਸੰਗਤ ਕਰ ਰਹੇ ਹਾਂ ਅਸੀਂ, ਸਾਡੇ ਜੀਵਨ ਦੇ ਵਿੱਚ ਕੀ ਬਦਲਾਅ ਆਇਆ, ਆਪਣੇ ਆਪ ਨੂੰ ਪੁੱਛੀਏ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਪਹਿਲੇ ਬੰਦ ਦੇ ਅੰਦਰ ਇਹ ਗੱਲ ਸਮਝਾਈ, ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈ ਵਸਾਇਆ। ਉਹ ਘਰ ਵਸਦੇ ਨੇ ਜਿਨ੍ਹਾਂ ਨੂੰ ਪਰਮਾਤਮਾ ਚੇਤੇ ਹੈ, ਜਿਸ ਹਿਰਦੇ ਦੇ ਅੰਦਰ ਰੱਬ ਚੇਤੇ ਆਉਂਦਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਹੈ ਕਿ ਸੁਖ ਸਾਗਰ ਗੁਰ ਪਾਇਆ, ਸੁੱਖਾਂ ਦਾ ਸਾਗਰ ਗੁਰੂ ਹੈ, ਗੁਰੂ ਤੋਂ ਸੁੱਖ ਮਿਲਦਾ ਹੈ। ਤਾਂ ਸੰਸਾ ਸਗਲ ਮਿਟਾਇਆ, ਸਾਰੇ ਸੰਸੇ, ਸਾਰੇ ਤੌਖਲੇ, ਚਿੰਤਾ, ਝੋਰੇ ਸਭ ਖਤਮ ਹੋ ਜਾਂਦੇ ਨੇ ਜੇ ਪੂਰਨ ਗੁਰੂ ਦੇ ਦਰ ਦੇ ਉੱਤੇ ਆਣ ਕੇ ਸਮਰਪਿਤ ਹੋ ਜਾਈਏ, ਜੇ ਗੁਰੂ ਦੇ ਹੋ ਜਾਈਏ। ਤੇ ਸਤਿਗੁਰੂ ਜੀ ਨੇ ਅਖੀਰਲੇ ਬੰਦ ਵਿੱਚ ਸਮਝਾਇਆ, ਪ੍ਰਭ ਕੀ ਅਕਥ ਕਹਾਣੀ, ਨਾ ਕਥੀ ਜਾਣ ਵਾਲੀ ਉਹ ਕਹਾਣੀ ਹੈ ਪ੍ਰਮਾਤਮਾ ਦੀ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਐ, ਜਨ ਬੋਲੇ ਅੰਮ੍ਰਿਤ ਬਾਣੀ। ਜਦੋਂ ਉਹਦੇ ਜਨ ਬਣ ਕੇ, ਸੇਵਕ ਬਣ ਕੇ ਉਹਦੀ ਅੰਮ੍ਰਿਤਮਈ ਬਾਣੀ ਬੋਲਾਂਗੇ, ਤੇ ਪਾਤਸ਼ਾਹ ਮਹਾਰਾਜ ਕਹਿੰਦੇ, ਨਾਨਕ ਦਾਸ ਵਖਾਣੀ ਗੁਰ ਪੂਰੇ ਤੇ ਜਾਣੀ। ਇਹ ਸਾਰੀ ਸਮਝ, ਸਾਰੀ ਸੋਝੀ ਕਿੱਥੋਂ ਆਉਂਦੀ ਹੈ? ਗੁਰੂ ਤੋਂ। ਗੁਰੂ ਦੇ ਦਰ ਦੇ ਉੱਤੇ ਆਈਏ, ਆਪਣਾ ਆਪ ਸਮਰਪਿਤ ਕਰੀਏ, ਗੁਰੂ ਦੀ ਸੰਗਤ ਦੇ ਵਿੱਚ ਆਪਣੇ ਮਨ ਨੂੰ ਹਾਜ਼ਰ ਕਰੀਏ ਤੇ ਫਿਰ ਗੁਰੂ ਦੀ ਬਾਣੀ ਨੂੰ ਸੁਣੀਏ, ਗੁਰੂ ਦੇ ਕੀਰਤਨ ਨੂੰ ਸੁਣੀਏ, ਗੁਰੂ ਦੀ katha ਨੂੰ ਸੁਣੀਏ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਸਾਡਾ ਮਨ ਹੌਲੀ ਹੌਲੀ ਸ਼ੁੱਧ ਹੋ ਜਾਏਗਾ, ਪਵਿੱਤਰ ਹੋ ਜਾਏਗਾ, ਇਹਦੇ ਅੰਦਰ ਪਰਮਾਤਮਾ ਦਾ ਨਾਮ ਵਸੇਗਾ। ਤੇ ਜਦੋਂ ਨਾਮ ਵਸ ਗਿਆ, ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਹੈ ਕਿ ਇਹ ਨਾਮ ਦੇ ਨਾਲ ਸ਼ੁੱਧ ਹੋ ਜਾਏਗਾ, ਪਰਮਾਤਮਾ ਦੇ ਨਾਲ ਇੱਕਮਿਕ ਹੋ ਜਾਏਗਾ, ਉਹ ਅਵਸਥਾ ਆ ਜਾਏਗੀ। ਇਸੇ ਕਰਕੇ ਹੀ ਅਸੀਂ ਗੁਰੂ ਦੀ ਗੋਦ ਵਿੱਚ ਆਉਂਦੇ ਹਾਂ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਅਸੀਂ ਆਪਣੇ ਮੂਲ ਨੂੰ ਪਛਾਣ ਸਕੀਏ। ਇਹ ਸਾਡਾ ਮਨ ਜੋਤ ਸਰੂਪ ਹੈ, ਇਹਨੂੰ ਕਿਵੇਂ ਪਛਾਣਨਾ ਹੈ? ਇਹ ਸਾਰੀ ਸਮਝ, ਸਾਰੀ ਸੋਝੀ ਗੁਰੂ ਦੇ ਦਰ ਤੋਂ, ਗੁਰੂ ਦੀ ਸੰਗਤ ਤੋਂ ਆਉਂਦੀ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਸਾਰੀ ਸੰਗਤ ਦਾ ਧੰਨਵਾਦ। ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।